ਜੋ ਘਾਟਾ ਸਾਨੂੰ ਜਾਂ ਪੰਜਾਬੀ ਇੰਡਸਟਰੀ ਨੂੰ ਜਾਂ ਉਹਦੇ ਚਾਹਣ ਵਾਲਿਆਂ ਨੂੰ ਪਿਆ ਵਾ, ਉਹ ਤਾਂ ਨਹੀਂ ਪੂਰਾ ਹੋ ਸਕਦਾ ਵਾ। ਇਹ ਇੱਕ ਵੀ ਉਹਦੀ ਆਪਾਂ ਕਹਿ ਦਿੰਦੇ ਹਾਂ ਵੀ ਇੱਕ ਯਾਦ ਜੋ ਕਿ ਉਹਦੇ ਦੁਰਘਟਨਾ ਤੋਂ ਪਹਿਲਾਂ ਦੀ ਜੋ ਸ਼ੂਟ ਹੋਈ ਹੋਈ ਸੀ, ਫਿਲਮ ਪਈ ਸੀ, ਇੱਕ ਆਖਰੀ ਨਿਸ਼ਾਨੀ ਦੇ ਤੌਰ 'ਤੇ ਆਪਣੇ ਕੋਲੇ ਆ ਜੀ। ਅਤੇ ਉਹ ਇੱਕ ਜੋ ਗਮ ਆ, ਜੋ ਚੀਸ ਆ, ਉਹ ਤਾਂ ਨਹੀਂ ਜਾਣੀ ਜਾ ਸਕਦੀ ਸਾਰੇ ਨਗਰ 'ਚੋਂ ਹੀ ਜਾਂ ਉਹਨਾਂ ਦੇ ਚਾਹੁਣ ਵਾਲਿਆਂ ਤੋਂ। ਅਤੇ ਚਲੋ ਫਿਰ ਵੀ ਕੁਛ ਨਾ ਕੁਛ ਤਾਂ ਆਸ ਆ ਸਾਨੂੰ ਵੀ ਚਲੋ ਉਹਨਾਂ ਦੇ ਪਿੱਛੇ ਫੈਮਿਲੀ ਆ, ਉਹਨਾਂ ਦੇ ਬੱਚੇ ਆ, ਤਾਂ ਇਹ ਫਿਲਮ ਵੀ ਬਹੁਤ ਵੱਡੀ ਉਹਨਾਂ ਲਈ ਸਪੋਰਟ ਹੋਊਗੀ ਫੈਮਿਲੀ ਲਈ।
ਕੀ ਲੱਗਦਾ ਜੇਕਰ Rajvir Jawanda ਖੁਦ ਆਪ ਹੁੰਦਾ ਤਾਂ ਫਿਲਮ ਦੀ ਪ੍ਰਮੋਸ਼ਨ ਹੈ ਜਿਹੜੀ ਉਹ ਕੁਝ ਹੋਰ ਢੰਗ ਨਾਲ ਹੀ ਹੋਣੀ ਸੀਗੀ?
ਹਾਂ, ਬਿਲਕੁਲ ਹੀ ਹੋਣੀ ਸੀਗੀ ਜੀ। ਹੁਣ ਅੱਜ ਤੁਸੀਂ ਜੋ ਆਪਾਂ ਇਹ ਕਰ ਰਹੇ ਹਾਂ, ਉਹ ਫਿਰ ਵੀ ਆਉਣਾ ਸੀ ਪੱਤਰਕਾਰ, ਕਿਉਂਕਿ ਅੱਗੇ ਵੀ ਜੋ ਉਹਨਾਂ ਦੀਆਂ ਫਿਲਮਾਂ ਆਈਆਂ ਨੇ, ਅੱਗੇ ਵੀ ਪਹਿਲਾਂ ਵੀ ਜਿਸ ਤਰ੍ਹਾਂ ਸੂਬੇਦਾਰ ਜੋਗਿੰਦਰ ਸਿੰਘ ਵੀ ਆਈ, ਮਿੰਦੋ ਤਹਿਸੀਲਦਾਰਨੀ ਸੀ, ਉਸ ਟਾਈਮ ਵੀ ਮੀਡੀਆ ਕਾਫੀ ਨਗਰ ਦੇ ਵਿੱਚ ਆਉਂਦਾ ਵਾ। ਅਤੇ ਪਰ ਉਹ ਜੇ ਉਹ ਖੁਦ ਹੁੰਦੇ ਤਾਂ ਸਾਨੂੰ ਵੀ ਬਹੁਤ ਖੁਸ਼ੀ ਹੋਣੀ ਸੀ, ਅਸੀਂ ਵੀ ਵੱਧ ਚੜ੍ਹ ਕੇ ਪ੍ਰਮੋਸ਼ਨ ਕਰਨੀ ਸੀ।
ਫਿਲਮ ਹੋਣੀ ਕੁਝ ਵੱਖਰਾ ਹੀ ਹੋਣਾ ਸੀਗਾ।
ਬਿਲਕੁਲ ਅਸੀਂ ਨਗਰ ਨੇ ਵੱਧ ਚੜ੍ਹ ਕੇ ਪ੍ਰਮੋਸ਼ਨ ਕਰਨੀ ਸੀ, ਉਹ ਪ੍ਰਮੋਸ਼ਨ ਅਸੀਂ ਹੋਰ ਢੰਗ ਨਾਲ ਕਰਨੀ ਸੀ, ਪਰ ਹੁਣ ਅਸੀਂ ਉਹ ਚੀਜ਼ ਨਹੀਂ, ਹੁਣ ਤੱਕ ਅਸੀਂ ਬੇਨਤੀ ਕਰ ਸਕਦੇ ਹਾਂ ਜੀ ਵੀ ਉਹਨਾਂ ਨੂੰ ਅੰਤਿਮ ਸ਼ਰਧਾਂਜਲੀ ਹੋਊਗੀ ਕਿ ਸਭ ਵੱਧ ਤੋਂ ਵੱਧ ਪਰਿਵਾਰਾਂ ਨਾਲ ਦੇਖਣ।
ਅੱਛਾ, ਟ੍ਰੇਲਰ ਦੇਖਿਆ ਤੁਸੀਂ ਫਿਲਮ ਦਾ?
ਹਾਂਜੀ ਹਾਂਜੀ, ਬਿਲਕੁਲ ਦੇਖਿਆ ਜੀ, ਬਹੁਤ ਸੋਹਣਾ ਲੱਗਿਆ ਜੀ, ਬਹੁਤ ਹੀ ਵਧੀਆ।
ਕਿਵੇਂ ਦਾ ਲੱਗਿਆ ਟ੍ਰੇਲਰ?
ਜੋ ਰਾਜਵੀਰ ਦੀ ਜ਼ਿੰਦਗੀ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਸਟਰਗਲ ਕਰਿਆ ਜਾਂ ਹੋਇਆ, ਉਹੀ ਤਕਰੀਬਨ ਉਸੇ ਆਧਾਰ 'ਤੇ ਹੀ ਹੈ ਫਿਲਮ। ਬਹੁਤ ਸੋਹਣਾ ਕੰਮ ਕੀਤਾ ਜੀ, ਬਹੁਤ ਵਧੀਆ।